ਕਹਿੰਦੇ ਤੂੰ ਸਾਡੇ ਕਿਰਪਾਨ ਮਾਰੀ ਯਾਰ, ਉਹਦੀ ਪੱਗ ਲਾਤੀ ਤੇ ਡਾਂਗਾ ਨਾਲ ਉਹਨੂੰ ਛਾਂ ਕੀਤੀ। ਉਹਦਾ ਪਿੰਡੇ ਤੇ ਐ ਕਰੋ, ਤੁਹਾਡੇ ਕੋਲ ਕੈਮਰੇ ਆ ਨਾ, ਉਹ ਬੰਦੇ ਦੇ ਲੀੜੇ ਲਹਾਓ ਦੇ ਨਾ ਉਹਦਾ ਸਾਰਾ ਸਰੀਰ ਲੀਲਾ ਹੋਵੇ। ਲੱਤ ਤੋਂ ਆ ਰਹੀ ਆ, ਕਹਿੰਦੇ ਤੂੰ ਸਾਡੇ ਜੀ ਕਿਰਪਾਨ ਮਾਰੀ ਬੰਦੇ ਦੇ।
ਪੰਚਾਇਤ ਮੈਂਬਰ ਆ, ਮੈਂ ਪੰਚਾਇਤ ਮੈਂਬਰ ਆ, ਉਹ ਗੱਡੀ 'ਚ ਬਹਾ ਲਿਆ ਪੁਲਿਸ ਵਾਲਿਆਂ ਨੇ ਧੱਕੇ ਨਾਲ ਕੁੱਟ ਕੇ। ਜਿਹਦਾ ਕਿਰਪਾਨ ਮਾਰੀ ਆ, ਸਾਨੂੰ ਮੂੰਹ ਤੇ ਲਿਆਓ, ਦਿਖਾਓ ਕਿਹੜੇ ਪੁਲਿਸ ਵਾਲੇ ਤੋਂ ਮਾਰੀ ਆ।
ਨਹੀਂ, ਅਸੀਂ ਬੰਦੇ ਅਸੀਂ ਤਾਂ ਆ ਖੜੇ ਆ ਜੀ ਸਾਰੇ। ਹੁਣ ਸਾਡਾ ਕੀ ਮਾਰਨਾ ਸਰਕਾਰਾਂ ਦੇ ਕੰਮ, ਆਪਦੇ ਬੰਦਿਆਂ ਤੋਂ ਮਰਵਾਈ ਹੈ। ਸਾਡੇ ਬੰਦੇ ਨੇ ਕਿਸੇ ਨੇ ਨਹੀਂ ਮਾਰੀ ਜੀ।
ਮੁੰਡੇ ਕੋਟ ਕੋਟ ਕੇ ਬੱਸ ਇੱਕ ਜਮਾ ਕੋਟ ਕੋਟ ਕੇ ਨਾ ਲੀੜੇ ਲਹਾ ਲਓ ਸਾਰਿਆਂ ਦੇ, ਨਾ ਪਿੰਡੇ ਲੀਲੇ ਹੁਣ ਤਾਂ ਕਹਿ ਦਿਓ।
ਅੰਦਰ ਕੁੱਟ ਦੇਣ ਬਈ ਬੱਸ 'ਚ ਵੜ ਕੇ।
ਸਿਆਣੇ ਬਿਆਣੇ ਬਜ਼ੁਰਗਾਂ ਨੂੰ ਕਿਹਾ ਆ ਕਿ ਅਸੀਂ ਤੁਹਾਡੀਆਂ ਦਾੜੀਆਂ ਨਹੀਂ ਦੇਖਣੀਆਂ। ਉਹ ਹਾਂ ਆਪਣੇ ਮੁਲਾਜ਼ਮ।
ਉਹ ਕਹਿੰਦਾ ਮੇਰੀ ਪੱਗ ਲਾਤੀ, ਕਹਿੰਦਾ ਲਾਤੀ ਤੇਰੀ ਪੱਗ ਵੱਡੇ ਅਠਾਰਾਂ ਸਿੰਘ ਦੀ, ਕਹਿੰਦਾ ਤੂੰ ਦੱਸ ਕੀ ਕਰਦਾ ਜਾਂ ਮੇਰੇ ਨਾਲ ਦੇਖ ਲਾ।
ਜਿਹੜੇ ਬੰਦੇ ਨੂੰ ਉਹਨਾਂ ਨੇ ਚੱਕਿਆ, ਹੱਥ ਚੋਂ ਦੱਸਣ ਕਿਰਪਾਨ ਫੜੀ ਗਈ, ਕੀ ਸਬੂਤ ਸ਼ਰੇਆਮ ਧੱਕਾ ਹੋ ਰਿਹਾ ਬਈ ਯਾਰ।
ਕਰ ਰਹੇ ਹੈ ਬਈ? ਸ਼ਰੇਆਮ
ਇਹਨਾਂ ਨੂੰ ਐ ਵੀ ਐਂ ਦਬਾ ਲਾਂਗੇ ਅਸੀਂ।
ਕਲਗੀਧਰ ਬੱਸ ਸੀਗੀ, ਧੱਕੇ ਨਾਲ ਡਰਾਈਵਰ ਲੈ ਕੇ ਤਾਰ ਕੇ
ਤਾਰ ਕੇ ਲੈ ਗਏ, ਕੋਟ ਕੋਟ ਕੇ ਅੰਦਰ ਸਾਈਡ ਤਾਂ।
ਭਾਨਾ ਸਿੱਧੂ ਦੀ ਅੱਜ ਦੀ ਜਿਹੜੀ ਇਕੱਠ ਰੱਖਿਆ ਗਿਆ ਸੀ ਭਗਵੰਤ ਮਾਨ ਦੀ ਕੋਠੀ ਅੱਗੇ, ਉਸ ਨੂੰ ਲੈ ਕੇ ਲਗਾਤਾਰ ਪੁਲਿਸ ਵੱਲੋਂ ਗ੍ਰਿਫਤਾਰੀਆਂ ਜਾਰੀ ਸੀ। ਲਗਾਤਾਰ ਜਗ੍ਹਾ ਜਗ੍ਹਾ ਦੇ ਉੱਤੇ ਪੱਤਰਕਾਰਾਂ ਨੂੰ, ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਸੀ। ਇਸ ਵਕਤ ਅਸੀਂ ਬੜਬੜ ਟੋਲ ਪਲਾਜ਼ੇ ਤੇ ਹਾਂ। ਸਵੇਰ ਦਾ ਤਾਂ ਇੱਥੋਂ ਕਿਸੇ ਨੂੰ ਲੰਘਣ ਨਹੀਂ ਦਿੱਤਾ ਜਾ ਰਿਹਾ, ਕਿਸੇ ਪੱਤਰਕਾਰ ਨੂੰ, ਕਿਸੇ ਹੋਰ ਨੂੰ ਲੰਘਣ ਨਹੀਂ ਦਿੱਤਾ ਜਾ ਰਿਹਾ, ਪਰ ਹੁਣ ਲਗਾਤਾਰ ਕਿਸਾਨ ਲੋਕ ਜਿਹੜੇ ਇੱਥੇ ਆ ਰਹੇ ਸੀ ਤਾਂ ਹੁਣ ਵੀ ਇੱਥੇ ਇੱਕ ਝੜਪ ਵਾਲਾ ਮਾਹੌਲ ਬਣਿਆ। ਪਹਿਲਾਂ ਪੁਲਿਸ ਤੇ ਕਿਸਾਨ ਜਿਹੜੇ ਨੌਜਵਾਨਾਂ ਦੇ ਵਿਚਕਾਰ ਝੜਪ ਵਾਲਾ ਮਾਹੌਲ ਬਣਿਆ ਸੀ। ਇਸ ਵਕਤ ਵੀ ਜਿਹੜੀ ਵੱਡੀ ਪੱਧਰ ਦੇ ਉੱਤੇ ਕਿਸਾਨ ਇੱਥੇ ਖੜੇ ਆ। ਮੈਂ ਤੇ ਮੇਰਾ ਸਾਥੀ ਜਸ ਇਸ ਵਕਤ ਅਸੀਂ ਬੜਬੜ ਟੋਲ ਪਲਾਜ਼ੇ ਤੇ ਆ। ਜਸ, ਕਿਵੇਂ ਜਿਹੜੇ ਕੀ ਕੀ ਲੱਗ ਰਿਹਾ ਤਸਵੀਰਾਂ?
ਮਾਹੌਲ ਇਹ ਦੇਖਾ ਕਿ
ਉਹ ਇਕੱਠ 'ਚ ਲੈ ਕੇ ਬੰਦੇ ਨੂੰ ਚੱਕ ਕੇ ਹਾਂ ਨਹੀਂ ਦਿੱਤਾ ਜਾ ਰਿਹਾ।
ਨਹੀਂ ਦਿੱਤਾ ਜਾ ਰਿਹਾ, ਕੀ ਕਹਿੰਦੇ ਆ?
ਬਸ ਗਾਹਾਂ ਜਾਣਾ ਨਹੀਂਗਾ ਕਹਿੰਦੇ।
ਭਾਨੇ ਸਿੱਧੂ ਦੇ ਹੱਕ 'ਚ ਜਾ ਰਹੇ ਨੇ, ਪੰਜਾਬ ਸਰਕਾਰ ਧੱਕਾ ਕਰਦੀ ਆ ਫੁੱਲ।
ਅੱਜ ਤੱਕ ਕਦੇ ਅੱਜ ਤੱਕ ਅਜਿਹਾ ਧੱਕਾ ਹੋਇਆ ਸੀ?
ਨਹੀਂ ਹੋਇਆ, ਕਦੇ ਵੀ ਨਹੀਂ ਹੋਇਆ ਜੋ ਅੱਜ ਕੀਤਾ ਸਰਕਾਰ ਨੇ। ਬਹੁਤ
ਲੋਕ ਕਿੰਨੇ ਆਈ ਫਿਰ ਵੀ ਪੁਲਿਸ ਲੋਕ ਫੇਰ ਨਹੀਂ ਬੋਲ ਰਹੇ।
ਪਹਿਲੀ ਪਹਿਲੀ ਸਰਕਾਰ ਆ ਜਿਹਨੇ ਧੱਕਾ ਕਰਿਆ ਇਹਨਾਂ ਨੇ।
ਲੋਕਾਂ ਦੀਆਂ ਪੱਗਾਂ ਲਾਹੀਆਂ ਨੇ, ਲੋਕਾਂ ਦੀਆਂ ਸੁੱਟ ਡਾਂਗਾ ਮਾਰਦੇ ਨੇ। ਸ਼ਾਂਤਮਈ ਨਾਲ ਧਰਨਾ ਲਾਉਂਦੇ ਸੀ।
ਸ਼ਾਂਤਮਈ ਧਰਨਾ ਦਾ ਕੋਈ ਹੁੱਲੜਬਾਜੀ ਨਹੀਂ ਹੈ। ਸ਼ਾਂਤਮਈ ਲੋਕ ਜਾ ਰਹੇ ਨੇ, ਬਸ ਜਾਣ ਨਹੀਂ ਦੇ ਰਹੇ। ਸ਼ਾਂਤਮਈ ਜਾ ਰਹੇ ਆ ਲੋਕ।
ਤਾਂ ਅੱਗੇ ਦੀਆਂ ਤਸਵੀਰਾਂ ਵੀ
ਜਿਸ ਤਰ੍ਹਾਂ ਦੇ ਨਾਲ ਗੱਲ ਕਰ ਰਹੇ ਨੇ, ਕਹਿੰਦੇ ਨੇ ਕਿ ਅਸੀਂ ਸ਼ਾਂਤਮਈ ਬੜੇ ਸ਼ਾਂਤਮਈ ਤਰੀਕੇ ਦੇ ਨਾਲ, ਸਾਨੂੰ ਅੱਗਿਓਂ ਜਾਣ ਨਹੀਂ ਦਿੱਤਾ ਜਾ ਰਿਹਾ। ਇੱਥੇ ਆਪਾਂ ਪੁਲਿਸ ਦੀ ਝੜਪ ਜਿਹੜੀ ਆ ਪਿੱਛੇ, ਉਹ ਵੀ ਆਪਾਂ ਜਿਹੜੀ ਦੇਖੀ ਸੀ ਪੁਲਿਸ ਦੇ ਨਾਲ ਨੌਜਵਾਨਾਂ ਦੀ ਝੜਪ। ਬਾਈ ਕੀ ਕੀ
ਕੀ ਕੀ ਮਾਹੌਲ ਕੀ ਬਣ ਰਿਹਾ ਇੱਥੇ, ਜਿਹੜਾ ਅਜਿਹੀ ਹਾਲਤ ਕੀ ਬਣੀ ਹੈ ਇੱਥੇ?
ਕੀ ਕੀ ਹੋਇਆ ਸੀ, ਕੀ ਹੋਇਆ ਸੀ ਇੱਥੇ, ਕੀ ਹੋ ਗਿਆ? ਬੈਠੇ ਤੁਸੀਂ
ਕੀ ਕਾਰਨ?
ਧੱਕਾ ਕਰਿਆ ਪੁਲਿਸ ਨੇ, ਉਹ ਕੁੱਟੀ ਜਾਂਦੇ ਨੇ ਡਾਂਗਾ ਨਾਲ, ਪੱਗ ਲਾਤੀ ਉਹਦੀ ਜੀ।
ਲੱਤ ਤੋਂ ਬਾਈ ਲੰਗੜਾ ਬੰਦਾ, ਉਹਨੂੰ ਕਹਿੰਦੇ ਤੂੰ ਸਾਡੇ ਕਿਰਪਾਨ ਮਾਰੀ ਯਾਰ, ਉਹਦੀ ਪੱਗ ਲਾਤੀ ਤੇ ਡਾਂਗਾ ਨਾਲ ਉਹਨੂੰ ਛਾਂ ਕੀਤੀ। ਉਹਦਾ ਪਿੰਡੇ ਤੇ ਐ ਕਰੋ, ਤੁਹਾਡੇ ਕੋਲ ਕੈਮਰੇ ਆ ਨਾ, ਉਹ ਬੰਦੇ ਦੇ ਲੀੜੇ ਲਹਾਓ ਦੇ ਨਾ ਉਹਦਾ ਸਾਰਾ ਸਰੀਰ ਲੀਲਾ ਹੋਵੇ। ਲੱਤ ਤੋਂ ਆ ਰਹੀ ਆ, ਕਹਿੰਦੇ ਤੂੰ ਸਾਡੇ ਜੀ ਕਿਰਪਾਨ ਮਾਰੀ ਬੰਦੇ ਦੇ।
ਤਾਂ ਬਾਈ ਭੱਜ ਜਾਂਦਾ ਹੁਣ।
ਪ- ਪਤਾ ਸਾਨੂੰ ਤਾਂ
ਬਾਈ ਜਮਾ ਝੂਠ ਮਾਰਦੇ ਰਹੋ ਤੇ ਮੁੰਡੇ ਕੋਟ ਕੋਟ ਕੇ ਬੱਸ ਇੱਕ ਜਮਾ ਕੋਟ ਕੋਟ ਕੇ ਨਾ ਲੀੜੇ ਲਹਾ ਲਓ ਸਾਰਿਆਂ ਦੇ ਨਾ ਪਿੰਡੇ ਲੀਲੇ ਹੁਣ ਤਾਂ ਕਹਿ ਦਿਓ।
ਅੰਦਰ ਕੁੱਟਦੇ ਨੇ ਬਈ ਬੱਸ 'ਚ ਵੜ ਕੇ। ਆ ਬੱਸ ਆਈ।
ਹਾਂਜੀ ਹਾਂਜੀ।
ਲੰਗਾ ਬਜ਼ੁਰਗਾਂ ਨੂੰ ਕਹਿੰਦੇ ਤੂੰ ਕਿਰਪਾਨ ਮਾਰੀ ਆ।
ਕੀ ਕਰ ਰਹੇ ਸੀ?
ਬਾਈ ਬੈਠੇ ਹੀ ਸਾਰੇ ਲੋਕ, ਕੋਈ ਕੁਛ ਨਹੀਂ ਸੀ ਕਰਦਾ, ਪਰ ਇੱਕਦਮ ਪੁਲਿਸ ਆਇਆ ਭੱਜ ਕੇ ਇਹਨਾਂ ਦੇ।
ਤੁਸੀਂ ਗਾਹਾਂ ਨਹੀਂ ਜਾਣਾ ਸੀ?
ਬਾਈ
ਬਜ਼ੁਰਗਾਂ ਨੂੰ, ਸਿਆਣੇ ਬਿਆਣੇ ਬਜ਼ੁਰਗਾਂ ਨੂੰ ਕਿਹਾ ਆ ਕਿ ਅਸੀਂ ਤੁਹਾਡੀਆਂ ਦਾੜੀਆਂ ਨਹੀਂ ਦੇਖਣੀਆਂ। ਉਹ ਹਾਂ ਆਪਣੇ ਮੁਲਾਜ਼ਮ
ਤੂੰ ਅਠਾਰਾਂ ਸਿੰਘ ਆ, ਉਹ ਕਹਿੰਦਾ ਮੇਰੀ ਪੱਗ ਲਾਤੀ, ਕਹਿੰਦਾ ਲਾਤੀ ਤੇਰੀ ਪੱਗ ਵੱਡੇ ਅਠਾਰਾਂ ਸਿੰਘ ਦੀ, ਕਹਿੰਦਾ ਤੂੰ ਦੱਸ ਕੀ ਕਰਦਾ ਜਾਂ ਮੇਰੇ ਨਾਲ ਦੇਖ ਲਾ। ਗਾਲੀ ਗਲੋਚਰ ਜਿੰਨੇ ਬੰਦੇ ਇੱਥੇ ਬੈਠੇ ਆ ਬਾਈ ਹਨਾ, ਬਾਕੀ ਹਰੇਕ ਦੀ ਮੂੰਹ ਕਹੀ ਆ।
ਜਿਹੋ- ਜਿਹੋ ਜਿਹਾ ਮਾਹੌਲ ਅੱਜ ਬਣਿਆ, ਪਹਿਲਾਂ ਕਦੇ ਬਣਿਆ ਇਹੋ ਜਿਹਾ?
ਨਾ ਜੀ ਨਾ ਜੀ ਨਾ, ਜਮਾ ਹੀ ਨਹੀਂ ਬਣਿਆ ਜੀ।
ਇਹ ਭਗਵੰਤ ਮਾਨ ਕਹਿੰਦਾ ਨਾ, ਕਹਿੰਦਾ ਮੈਂ ਕਰਕੇ ਵੀ ਬੇਅੰਤ ਆ ਇੱਥੇ ਕੌਮ ਚ ਵੀ ਦਲਾਵਰ ਸਿੰਘ ਤੇ ਹਨਾ ਤੇ ਸਤਵੰਤ ਬੇਅੰਤ ਜੰਮਣੇ ਬੰਦ ਨਹੀਂ ਹੋਏ। ਜੇ ਇੰਦਰਾ ਤੇ ਬੇਅੰਤ ਵਾਲੀਆਂ ਪੈੜਾਂ ਤੇ ਤੁਰਦਾ ਨਾ, ਇਹ ਬੰਦੇ ਦਾ ਹਸ਼ਰ ਇਹੀ ਹੋਣਾ। ਇਹ ਕੌੜਾ ਸੱਚ ਆ। ਦੀਪ ਬਾਈ ਕਹਿੰਦਾ ਸੀ ਆਪਣੇ ਲੋਕ ਫੁੱਦੂ ਉਹਦੇ ਮਗਰ ਨਹੀਂ ਲੱਗੇ, ਤੇ ਹੁਣ ਕਹਿੰਦੇ ਉਹਨਾਂ ਨੇ ਹੱਥਾਂ ਨਾਲ ਦਿੱਤੀਆਂ ਗੰਢਾਂ ਮੂੰਹ ਨਾਲ ਖੋਲਦੇ ਆ ਇਹ।
ਪੁੱਛਣ ਵੀ ਸਾਨੂੰ ਕਿਉਂ ਰੋਕ ਰਹੇ ਹੋ ਅੱਗੇ ਜਾਣ ਤੋਂ, ਪੁੱਛਿਆ ਕੀ ਕਹਿੰਦੇ?
ਬਾਈ ਆ ਕਈ ਸਾਡੀਆਂ ਪੱਗਾਂ ਬਚਾਓ ਕਹਿੰਦੇ, ਤੁਹਾਡੀ ਕਿਸੇ ਨਾਲ ਕੋਈ ਲਿਹਾਜ਼ ਨਹੀਂ।
ਬਚਾ ਲਓ ਆਪਦੀਆਂ, ਉਹਦਾ ਬਜ਼ੁਰਗ ਖੜੇ। ਨੂੰ ਪਵਾਂਗੇ ਉਹ ਮੁੰਡਾ।
ਪੱਗਾਂ ਲਾਈਆਂ ਸ਼ਰੇਆਮ ਬਾਈ, ਹੋ ਹਲੇ ਉੱਤੇ ਗਾਂਹ ਜਾ ਕੇ ਦੇਖੋ ਯਾਰ।
ਬਾਈ ਦਾੜੀਆਂ ਨੂੰ ਵੀ ਪੈਂਦਾ ਸੀਗਾ, ਇੱਕ ਦੀ ਪੱਗ ਵੀ ਲਾਹੀ ਗਈ ਹੈ, ਇੱਕ ਆਪਣਾ ਅੰਮ੍ਰਿਤਧਾਰੀ ਬੰਦਾ ਸੀਗਾ।
ਤੁਸੀਂ ਹੁੱਲੜਬਾਜੀ ਕੀਤੀ ਹੋਵੇ?
ਨਾ ਬਾਈ, ਅਸੀਂ ਨੇ ਨਹੀਂ ਕੀਤੀ। ਪੁਲਿਸ ਖੜ ਜਾ ਖੜ ਜਾ ਖੜ ਜਾ ਬਾਈ, ਪੁਲਿਸ ਮੁਲਾਜ਼ਮਾਂ ਨੇ ਹੁੱਲੜਬਾਜੀ ਕੀਤੀ ਹੈ। ਪਹਿਲਾਂ ਅਸੀਂ ਤਾਂ ਬਹੁਤ ਵਧੀਆ ਉਹਦੇ ਨਾਲ ਸਤਿਕਾਰ ਨਾਲ ਲੰਘਦੇ ਸੀਗੇ। ਪੁਲਿਸ ਮੁਲਾਜ਼ਮ ਇੱਕ ਨਵਾਂ ਸੀਗਾ, ਮੁੰਡੇ ਨੇ ਪੱਗ ਵੀ ਲਾਉਣ ਦੀ ਕੋਸ਼ਿਸ਼ ਕਰੀ ਆ ਗੁਰਸਿੱਖ ਬੰਦੇ ਦੀ, ਉੱਥੇ ਵੀ ਐਂ ਕੀਤਾ, ਸਾਰੇ ਕਿਤੇ ਕੀਤਾ ਬਈ। ਇਹ ਬੇ ਆ ਗਿਆ ਦੁਬਾਰੇ ਦੁਬਾਰੇ ਜੰਮ ਪਿਆ ਤੇ ਸਿੰਘ ਸੂਰਮੇ ਦੁਬਾਰੇ ਵੀ ਜੰਮਣਗੇ, ਦੁਬਾਰੇ ਵੀ ਆਵਾਂਗੇ, ਇਹਨੂੰ ਸਬਕ ਸਿਖਾ ਕੇ ਜਾਵਾਂਗੇ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਉੱਥੇ ਜਾਣ ਤੋਂ ਉਲਝਾ ਰਹੇ ਆ, ਉੱਥੇ ਜਾਣ ਤੋਂ ਉਲਝਾ ਰਹੇ ਆ। ਇਹਨਾਂ ਨੇ ਇੱਥੇ ਸਾਰਾ ਇਹਨਾਂ ਨੂੰ ਉਲਝ- ਉਲਝਣ ਬਣਾਈ ਹੈ। ਇਹਦਾ ਲੋ- ਲੋਕਾਂ ਨੂੰ ਹਜੇ ਵੀ ਚਾਹੀਦਾ ਵੀ ਇਕੱਠੇ ਹੋ ਕੇ ਉੱਥੇ ਤੁਰ ਕੇ ਜਾਣ, ਜੇ ਗੱਡੀਆਂ ਰੋਕਦੇ ਆ ਤਾਂ। ਇਹ ਕੁਛ ਕੁ ਸਾਰੇ ਅ, ਚਾਰ ਉਧਰ ਹੋ ਗਏ, ਚਾਰ ਉਧਰ ਹੋ ਗਏ, ਕੁਛ ਡਰ ਕੇ ਮੋੜੀ ਗਏ।
ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਅ, ਲਗਾਤਾਰ ਆ ਇਹ ਆ ਪੁਲਿਸ ਮੁਲਾਜ਼ਮ ਹੈ, ਤੁਹਾ- ਤੁਹਾਡੇ ਵੱਜੀ ਸੀ? ਬ੍ਰਦਰ ਇੱਕ ਮਿੰਟ ਬ੍ਰਦਰ, ਤੁਹਾਡੇ ਮਾਰੀ ਸੀ? ਤੁਹਾਡੇ ਤੁਹਾਡੇ ਸੱਟ ਵੱਜੀ ਸੀ? ਹਾਂਜੀ।
ਕੀ ਮਾਰਿਆ ਬਾਈ?
ਉਹ ਉਹ ਕਿਰਪਾਨ ਹੁੰਦੀ ਹੈ ਨਾ ਜਿਹੜੀ।
ਹਾਂ ਵੀਰੇ।
ਹਾਂਜੀ।
ਹੁਣ ਠੀਕ ਹੈ? ਹੁਣ ਠੀਕ ਹੈ?
ਹਾਂਜੀ ਹਾਂਜੀ ਵਧੀਆ।
ਤਾਂ ਇਹ ਉਹ ਪ- ਪੁਲਿਸ ਦਾ ਜਵਾਨ ਹੈ ਜਿਹਦੇ ਇਹ ਕਿਹਾ ਜਾ ਕਿ ਇੱਥੇ ਅ, ਸ੍ਰੀ ਸਾਹਿਬ ਨਾਲ ਸੱਟ ਜਿਹੜੀ ਹੈ ਉਹ ਵੱਜੀ ਹੈ। ਹਾਂਜੀ।
ਬਾਈ ਜਮਾ ਸਰੇਆਮ ਧੱਕਾ ਕਰੀ ਜਾਂਦੇ ਆ ਉਧਰ ਬੰਦਿਆਂ ਨੂੰ ਬਾਈ, ਫੜ ਫੜ ਕੇ ਗੱਡੀਆਂ 'ਚ ਬਿਠਾਈ ਜਾਂਦੇ ਆ ਯਾਰ। ਜਮਾ ਸਰੇਆਮ ਧੱਕਾ ਗਾ ਯਾਰ ਪੁਲਿਸ ਪ੍ਰਸ਼ਾਸਨ ਦਾ ਯਾਰ, ਜਮਾ ਗੱਡੀਆਂ ਦੇ ਵਿੱਚ ਬਿਠਾਈ ਜਾਂਦੇ ਆ ਯਾਰ।
ਸਰੇਆਮ ਯਾਰ ਇੰਨਾ ਧੱਕਾ ਕਰ ਰਹੀ ਹੈ ਯਾਰ ਪੁਲਿਸ। ਕੋਈ ਕਿਰਪਾਨ ਨਹੀਂ ਮਾਰੀ ਵੀਰੇ ਉਹਨੇ, ਕੋਈ ਕਿਰਪਾਨ ਨਹੀਂ ਮਾਰੀ ਯਾਰ। ਅਸੀਂ ਤਾਂ
ਬਾਈ ਉਹਦੇ ਕੋਲ ਤਾਂ ਯਾਰ ਇਹਦਾ ਬਾਈ ਤੁਹਾਡੇ ਪਾਸੇ ਪੱਤਰਕਾਰਾਂ ਨੂੰ ਬੋਲੀ ਆਉਂਦੀ ਬਸ ਉਹ ਤੋਂ ਬੋਲਦਾ ਚੱਕਿਆ
ਪੁਲਿਸ ਧੱਕਾ ਕਰ ਰਹੀ ਹੈ ਜੀ। ਵਿੱਚ ਗੱਡੀ ਦੇ ਬਾਹਰ ਆ ਕੁੱਟ ਕੇ, ਉਹਦੇ ਕੁੱਟ ਕੇ ਵਿੱਚ ਗੱਡੀ।
ਸਾਡਾ ਪੰਚਾਇਤ ਮੈਂਬਰ ਆ, ਮੈਂ ਪੰਚਾਇਤ ਮੈਂਬਰ ਆ, ਉਹ ਗੱਡੀ 'ਚ ਬਹਾ ਲਿਆ ਪੁਲਿਸ ਵਾਲਿਆਂ ਨੇ ਧੱਕੇ ਨਾਲ ਕੁੱਟ ਕੇ। ਉਹ ਦੇਖੋ ਧੱਕੇ ਨਾਲ ਕੁੱਟ ਕੇ ਪੱਤਰਕਾਰ।
ਸਾਡੀ ਗੱਲ ਦੀ ਸਬੂਤ ਸਾਡਾ ਪੰਚਾਇਤ ਮੈਂਬਰ ਆ ਉਹ ਪੰਚਾਇਤ ਮੈਂਬਰ ਆ, ਮੈਂ ਵੀ ਪੰਚਾਇਤ ਮੈਂਬਰ ਆ। ਧੱਕੇ ਨਾਲ ਉਹ ਧੱਕੇ ਨਾਲ ਕੁੱਟ ਕੇ ਹੋ ਬਹਾ ਲਿਆ ਮੁੰਡਾ।
ਵਿੱਚ ਬੈਠੇ ਯਾਰ, ਲੋਕਾਂ ਨੂੰ ਚੱਕੀ ਜਾਂਦੇ ਯਾਰ ਪੰਜਾਬ ਪੁਲਿਸ।
ਉਹਨਾਂ ਦਾ ਇਹ ਕਹਿਣਾ ਕਿ ਸਾਡੇ ਬੰਦੇ ਦੇ ਕਿਰਪਾਨ ਮਾਰੀ ਹੈ।
ਨਹੀਂ ਮਾਰੀ ਕਿਰਪਾਨ, ਕਿਰਪਾਨ
ਨਹੀਂ ਮਾਰੀ, ਧੱਕਾ ਕਰ ਰਹੀ ਹੈ ਪੁਲਿਸ, ਬਹੁਤ ਜ਼ਿਆਦਾ ਧੱਕਾ ਕਰ ਰਹੀ ਆ।
ਇੱਥੇ ਬਈ ਹਜ਼ਾਰ ਬੰਦਾ ਬੈਠਾ।
ਜਿਹਦੇ ਜਿਹਦਾ ਕਿਰਪਾਨ ਮਾਰੀ ਆ, ਸਾਨੂੰ ਮੂੰਹ ਤੇ ਲਿਆਓ, ਦਿਖਾਓ ਕਿਹੜੇ ਪੁਲਿਸ ਵਾਲੇ ਦੇ ਮਾਰੀ ਆ।
ਕੀ ਲੱਗ ਰਿਹਾ ਜਿਹੜਾ ਅੱਜ ਦਾ ਮਾਹੌਲ, ਪੁਲਿਸ ਨਾਲ ਟਕਰਾਏ ਮਾਹੌਲ?
ਕਿਸੇ ਦੇ ਵੀ ਕਿਰਪਾਨ ਨਹੀਂ ਵੱਜੀ, ਇਹ ਧੱਕਾ ਕਰ ਰਿਹਾ ਸਾਡੇ ਬਾਈ ਦੇ ਨਾਲ।
ਬਾਈ ਪੰਜਾਬ ਪੁਲਿਸ ਸਰੇਆਮ ਧੱਕਾ ਕਰ ਰਹੀ ਆ, ਮਾਹੌਲ ਉਹ ਖਰਾਬ।
ਪੰਚਾਇਤ ਮੈਂਬਰ ਆ ਮੁੰਡਾ, ਪੰਚਾਇਤ ਮੈਂਬਰ ਆ ਇਹ ਮੁੰਡਾ। ਬਾਈ ਜੀ, ਇਹਨੇ ਬਿਲਕੁਲ ਨਹੀਂ ਮਾਰੀ।
ਕਿਹਦੇ ਮਾਰੀ ਆ ਕਿਰਪਾਨ? ਮਾਰੀ ਆ? ਬੰਦਾ ਲਿਆਓ ਜੀ। ਕਿਹਦੇ ਮਾਰੀ ਆ ਕਿਰਪਾਨ? ਤੁਸੀਂ ਲਿਆਓ ਤਾਂ ਸਹੀ, ਕਿਹਦੇ ਮਾਰੀ ਆ ਉਹ ਹਾਜ਼ਰ ਤਾਂ ਕਰੋ ਇੱਥੇ। ਜਿਹਦੇ ਮਾਰੀ ਆ ਜੀ ਉਹਨੂੰ ਲਿਆਓ ਤਾਂ ਇੱਥੇ।
ਦਾਖਲਾ ਯਾਰ, ਦਾਖਲਾ ਮੈਡੀਕਲ ਕਰਵਾ ਰਹੇ ਆ,
ਇਲਾਜ ਜ਼ਰੂਰੀ ਆ ਪਹਿਲਾਂ ਤੇਰੇ ਕੋਲ ਲਿਆਉਣ ਤੋਂ ਪਹਿਲਾਂ।
ਕਾਰਵਾਈ ਕਰਾਂਗੇ, ਇੱਥੇ ਲਿਆਵਾਂਗੇ, ਕੋਈ ਗੱਲ
ਠੀਕ ਹੈ, ਫੇਰ ਅਸੀਂ ਮੰਨ ਲਾਂਗੇ ਵੀ ਵੱਜੀ ਆ।
ਨਹੀਂ ਜਿਸ ਚਲੋ ਇਹ ਟਕਰਾਅ ਤਾਂ ਜਿਹੜਾ ਸ- ਉੱਤੋਂ ਆਰਡਰ ਆਏ ਸਰਕਾਰ ਦੇ, ਕੀ ਮੰਨਦੇ ਹੋ ਜਿਹੜਾ ਜਾਨ ਨਹੀਂ ਦਿੱਤਾ ਜਾ ਰਿਹਾ?
ਬਾਈ ਯਾਰ ਬਿਆਨ ਤੇ ਬੁੱਚੜ ਵਾਲੇ ਰਾਹ
ਕਿਹੜੇ ਬੰਦੇ ਨੇ ਮਾਰੀ ਆ ਤੁਸੀਂ ਦੱਸੋ। ਸਾਨੂੰ ਕੀ ਪਤਾ ਜੀ ਹੁਣ ਤੁਸੀਂ ਦੱਸੋ। ਨਹੀਂ ਅਸੀਂ ਬੰਦੇ ਅਸੀਂ ਤਾਂ ਆ ਖੜੇ ਆ ਜੀ ਸਾਰੇ, ਹੁਣ ਸਾ- ਸਾਡਾ ਕੀ ਇਹ ਮਾਰਨਾ ਸਰਕਾਰਾਂ ਦੇ ਕੰਮ ਆਪਦੇ ਬੰਦਿਆਂ ਤੋਂ ਮਰਵਾਈ ਹੈ, ਸਾਡੇ ਬੰਦੇ ਨੇ ਕਿਸੇ ਨੇ ਨਹੀਂ ਮਾਰੀ ਜੀ। ਹੋਰ ਹੁਣ ਇੰਨਾ ਨਾ ਧੱਕਾ ਕਰੋ, ਸਾਡੀਆਂ ਵੋਟਾਂ ਪਾ ਕੇ ਅਸੀਂ ਭਗਵੰਤ ਮਾਨ ਨੂੰ ਜਿਤਾਇਆ, ਕਿਹੜਾ ਆਪਦੇ ਆਪ ਨਹੀਂ ਜਿੱਤਿਆ ਕੋਈ ਭਗਵੰਤ ਮਾਨ। ਅਸੀਂ ਆਪ ਅਸੀਂ ਸਰਦਾਰ ਸਰਦਾਰ ਜੀ ਅਸੀਂ ਵੋਟਾਂ ਪਿੱਛੇ ਆਪਦੇ ਪਿੰਡ ਦੇ ਆਪਦੇ ਭਰਾਵਾਂ ਨਾਲ ਬੈਰ ਪਾ ਲਿਆ, ਤੁਸੀਂ ਸਾਨੂੰ ਆਹ ਨਾਮਦਾਰੀ ਦਿੰਦੇ ਹੋ, ਆਹ ਨਾਮਦਾਰੀ ਦਿੰਦਾ ਸਾਨੂੰ ਭਗਵੰਤ ਮਾਨ। ਨਹੀਂ ਕਿਸੇ ਨੇ ਨਹੀਂ ਜੀ ਮਾਰੀ। ਦੇਖੋ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ,
ਜਾ ਰਹੇ ਹੋ।
ਕਿਹਨੇ ਮਾਰੀ ਹੈ ਜੀ ਸਾਨੂੰ ਦੱਸੋ ਤਾਂ ਸਹੀ। ਤੁਸੀਂ ਤੁਸੀਂ ਮੁਲਾਜ਼ਮ ਹੋ, ਫਿਰ ਬੰਦਾ ਫੜੋ ਜਿਹੜੇ ਨੇ ਮਾਰੀ ਹੈ, ਸਾਨੂੰ ਤਾਂ ਨਾ ਉਹ ਕਰੋ।
ਉਹ ਦਾਖਲ ਕਰਾਇਆ।
ਨਹੀਂ ਨਹੀਂ ਇਹ ਕੰਮ ਨਾ ਜੀ ਕਰੋ ਤੁਸੀਂ, ਨਾ ਨਾ ਨਾ।
ਪੱਗਾਂ ਲਾਹੀਆਂ ਨੇ ਕਾਲੇ ਕਿਹਨੇ ਲਾਹੀਆਂ ਨੇ ਪੱਗਾਂ?
ਬਾਈ ਜੀ ਉਹਦੇ ਹੱਥ 'ਚੋਂ ਕਿਰਪਾਨ ਫੜੀ ਗਈ ਆ, ਜਿਹੜੇ ਬੰਦੇ ਨੂੰ ਉਹਨਾਂ ਨੇ ਚੱਕਿਆ ਹੱਥ 'ਚੋਂ ਦੱਸਣ ਕਿਰਪਾਨ ਫੜੀ ਗਈ ਆ। ਕੀ ਸਬੂਤ ਸ਼ਰੇਆਮ ਧੱਕਾ ਹੋ ਰਿਹਾ ਬਈ ਯਾਰ।
ਕਰ ਰਹੇ ਆ ਬਈ? ਸ਼ਰੇਆਮ ਵੇਖ ਰਹੇ ਹੋ
ਇਹਨਾਂ ਨੂੰ ਐ ਵੀ ਐਂ ਦਬਾ ਲਾਂਗੇ ਅਸੀਂ, ਨਹੀਂ ਦਬਦੇ ਅਸੀਂ ਬਈ, ਨਹੀਂ ਦਬਦੇ।
ਸਾਰੀਆਂ ਸਾਰੀਆਂ ਗੱਲਾਂ ਛੱਡੋ।
ਸਾਡੀ ਬੱਸ ਕਲ- ਕਲਗੀਧਰ ਬੱਸ ਦਾ ਡਰਾਈਵਰ ਆ।
ਸਾਈਡ ਤੇ ਬਾਈ ਕਲਗੀਧਰ ਬੱਸ ਸੀਗੀ, ਧੱਕੇ ਨਾਲ ਡਰਾਈਵਰ ਲੈ ਕੇ ਤਾਰ ਕੇ
ਤਾਰ ਕੇ ਲੈ ਗਏ, ਕੋਟ ਕੋਟ ਕੇ ਅੰਦਰ ਸਾਈਡ ਤਾਂ।
ਮੁਰਦਾਬਾਦ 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 ਮੁਰਦਾਬਾਦ
ਮੁਰਦਾਬਾਦ। ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ।
ਪੁਲਿਸ ਪੁਲਿਸ ਨਾਲ ਟਕਰਾਅ ਹੋਣ ਦਾ ਕਾਰਨ ਸਰਕਾਰ ਵੱਲੋਂ ਰੋਕਣਾ, ਕੀ ਮੰਨਦੇ ਹੋ ਵੀ ਜਦੋਂ ਕਿਸਾਨੀ ਦਿੱਲੀ ਚੱਲੀ ਸੀ ਉਦੋਂ ਇਸ ਤਰੀਕੇ ਨਾਲ ਰੋਕਿਆ ਗਿਆ ਸੀ ਕਦੇ?
ਇਹ ਜੀ ਧੱਕਾ ਕਰ ਰਹੇ ਨੇ ਨਿਰਾਪੁਰਾ। ਦੇਖੋ ਅਸੀਂ ਆਪਦੇ ਸ਼ਾਂਤਮਈ ਢੰਗ ਦੇ ਨਾਲ ਅਸੀਂ ਆਪਦਾ ਪ੍ਰਦਰਸ਼ਨ ਕਰਨ ਜਾ ਰਹੇ ਹਾਂ ਭਗਵੰਤ ਮਾਨ ਦੀ ਕੋਠੀ ਅੱਗੇ। ਇਹ ਆਪਦੇ ਆਪ ਹੀ ਬੰਦੇ ਛੱਡ ਕੇ ਵਿੱਚੋਂ ਕਹਿੰਦੇ ਕਿਰਪਾਨ ਮਾਰੀ। ਸਾਨੂੰ ਐਂ ਤਾਂ ਦੱਸ ਦਿਓ ਕਿਹੜੇ ਬੰਦੇ ਨੇ ਕਿਰਪਾਨ ਮਾਰੀ ਹੈ, ਕਿੱਥੋਂ ਆਓ ਕਿਰਪਾਨ ਵਾਲਾ ਹੈ ਕੋਈ ਬੰਦਾ ਤਾਂ ਸਾਨੂੰ ਦੱਸਣ ਜੀ, ਅਸੀਂ ਤਾਂ।
ਮੇਰਾ ਸਵਾਲ ਇਹ ਹੈ ਕਿ ਜਦੋਂ ਦਿੱਲੀ ਗਏ ਸੀ ਧਰਨੇ ਤੇ ਜਾਂ ਕਦੇ ਇਦੋਂ ਪਹਿਲਾਂ ਧਰਨਿਆਂ ਤੇ ਗਏ ਆ, ਅਜਿਹੇ ਹਾਲਾਤ ਪਹਿਲਾਂ ਬਣੇ?
ਨਹੀਂ ਜੀ ਨਹੀਂ, ਕੋਈ ਅਤਿਆਚਾਰ ਨਹੀਂ ਜੀ, ਪਹਿਲੀ ਵਾਰ ਇਹ
ਪਹਿਲੀ ਵਾਰ ਬਣੇ ਨੇ। ਪੰਜਾਬ ਦੇ ਬੰਦੇ ਪੰਜਾਬ ਦੇ ਲੋਕਾਂ ਨੂੰ ਕੁੱਟ ਰਹੇ ਨੇ।
ਆਮ ਲੋਕਾਂ ਦੀ ਸਰਕਾਰ ਹੈ ਜਿਹੜੀ।
ਅਸੀਂ ਤਾਂ ਜੀ ਆਪਦਾ
ਮੇਰੀ ਮੇਰੀ ਤਰ੍ਹਾਂ ਬਾਈ ਮੈਂ ਨਾਲ
ਪੰਜਾਬ ਦੇ ਲੋਕਾਂ ਨੂੰ ਇਹ
ਬਾਈ ਆਪਾਂ ਨੂੰ ਜਦੋਂ ਵੋਟਾਂ ਪਈਆਂ ਸੀ ਪਹਿਲਾਂ ਕੇਜਰੀਵਾਲ ਕਹਿੰਦੇ ਮੌਕਾ ਕੇਜਰੀਵਾਲ ਨੂੰ ਦਿਓ, ਆ ਤਾਂ ਹੀ ਮੌਕਾ ਦਿੱਤਾ ਕੇਜਰੀਵਾਲ ਨੇ। ਉਹਨੂੰ ਕੀ ਪਤਾ ਪੰਜਾਬ ਦੇ ਲੋਕ ਕਿਵੇਂ ਆ, ਉਹਨੇ ਤਾਂ ਮੌਕਾ ਲਿੱਤਾ। ਆ ਮੌਕਾ ਆਪਾਂ ਲੋਕਾਂ ਨੂੰ ਆਪ ਹੀ ਪਤਾ ਲੱਗਿਆ ਕਿਹੜਾ ਮੌਕਾ ਲਿੱਤਾ ਬਾਈ।
ਨਹੀਂ, ਕੀ ਕੀ ਮੰਨਦੇ ਹੋ ਤੁਸੀਂ ਵੀ ਇਹ ਆਮ ਲੋਕਾਂ ਦੀ ਸਰਕਾਰ ਹੈ?
ਬਣਾ ਨਾ ਬਾਈ, ਆਮ ਲੋਕਾਂ ਦੀ ਸਰਕਾਰ ਨਹੀਂ ਹੈਗੀ ਇਹ।
ਕੋਈ ਆਮ
ਦੀਆਂ ਲੀਹਾਂ ਤੋਂ ਵੀ ਗਾਹਾਂ ਲੰਘ ਗਿਆ, ਜਿਵੇਂ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਵੀ ਤੁਸੀਂ ਦੇਖੋਗੇ ਪਛਤਾਓਗੇ ਲੋਕ।
ਦੀਆਂ ਗੱਲਾਂ ਅੱਜ ਸੱਚ ਹੋਣਗੀਆਂ, ਦੀਪ ਸਿੱਧੂ ਦੀਆਂ ਅੱਜ ਗੱਲਾਂ।
Bhaana Sidhu ਜਿੰਦਾਬਾਦ।